ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਸਵਾਰ ਹੋ ਕੇ ਜੰਗਲ ਵੱਲ ਜਾ ਰਹੇ ਸਨ ਤੇ ਆਪ ਜੀ ਦੇ ਨਾਲ ਕੁਛ ਸਿੱਖ ਵੀ ਸਨ ਤੇ ਰਸਤੇ ਵਿੱਚ ਇੱਕ ਬੋਹੜੀ ਨਾਮ ਦਾ ਇੱਕ ਪਿੰਡ ਆਇਆ ਤੇ ਉੱਥੇ ਇੱਕ ਫਲਾਈ ਨਾਮ ਦਾ ਇੱਕ ਰੁੱਖ ਸੀ ਤੇ ਉਸ ਰੁੱਖ ਉੱਪਰ ਕਾਲੇ ਰੰਗ ਦਾ ਕਾਂ ਰਹਿੰਦਾ ਸੀ। ਜਦੋਂ ਗੁਰੂ ਜੀ ਦੀ ਨਜ਼ਰ ਉਸ ਕਾਂ ਤੇ ਪਈ ਤਾਂ ਗੁਰੂ ਜੀ ਨੇ ਕੋਲ ਖੜ੍ਹੇ ਧਰਮ ਸਿੰਘ ਨੂੰ ਕਿਹਾ ਕਿ ਉਸ ਰੁੱਖ ਵੱਲ ਵੇਖੋ, ਉਸ ਰੁੱਖ ਤੇ ਕਾਂ ਰਹਿੰਦਾ ਹੈ ਆਪਣਾ ਆਲ੍ਹਣਾ ਬਣਾ ਕੇ ਤੇ ਉਸ ਆਲ੍ਹਣੇ ਵਿੱਚ ਕਾਂ ਦੇ ਤਿੰਨ ਬੱਚੇ ਨੇ। ਇਹਨਾਂ ਤਿੰਨ ਬੱਚਿਆਂ ਵਿੱਚੋਂ ਇੱਕ ਬੱਚਾ ਚੁੰਝ ਖੋਲ੍ਹ ਕੇ ਤੁਹਾਡੇ ਵੱਲ ਆਵੇਗਾ ਤੇ ਤੁਸੀਂ ਉਸ ਬੱਚੇ ਦੀ ਗਰਦਨ ਨੂੰ ਮਰੋੜ ਦੇਣਾ ਤੇ ਹੋਰ ਦੋ ਬੱਚਿਆਂ ਨੂੰ ਕੁਛ ਨਾ ਕਹਿਣਾ। ਗੁਰੂ ਜੀ ਨੇ ਕਿਹਾ ਕਿ ਫਲਾਈ ਰੁੱਖ ਉੱਪਰ ਚੜ੍ਹ ਕੇ ਇਸ ਕਾਂ ਦੇ ਬੱਚੇ ਨੂੰ ਫੜ ਲਵੋ। ਤਦ ਗੁਰੂ ਜੀ ਦਾ ਹੁਕਮ ਮੰਨ ਕੇ ਧਰਮ ਸਿੰਘ ਤੇ ਪਰਮ ਸਿੰਘ ਦੋਵੇਂ ਭਰਾ ਉਸ ਰੁੱਖ ਦੇ ਪਾਸ ਗਏ ਤੇ ਦੋਵਾਂ ਜਣਿਆਂ ਨੇ ਕਾਂ ਦੇ ਬੱਚਿਆਂ ਵੱਲ ਵੇਖਿਆ। ਧਰਮ ਸਿੰਘ ਰੁੱਖ ਦੇ ਥੱਲੇ ਖਲੋ ਗਿਆ ਤੇ ਪਰਮ ਸਿੰਘ ਰੁੱਖ ਦੇ ਉੱਪਰ ਚੜ੍ਹ ਗਿਆ। ਕਾਂ ਦੇ ਤਿੰਨ ਬੱਚੇ ਸਨ। ਇੱਕ ਬੱਚੇ ਨੇ ਚੁੰਝ ਖੋਲ੍ਹੀ ਸੀ ਤੇ ਪਰਮ ਸਿੰਘ ਨੇ ਕਾਂ ਦੇ ਬੱਚੇ ਨੂੰ ਆਪਣੇ ਹੱਥ ਵਿੱਚ ਫੜ ਕੇ ਪਰਖ ਲਿਆ ਤੇ ਫਿਰ ਗਰਦਨ ਮਰੋੜ ਕੇ ਤੁਰੰਤ ਹੀ ਮਾਰ ਦਿੱਤਾ। ਮਰਿਆ ਹੋਇਆ ਕਾਂ ਦਾ ਬੱਚਾ ਵੇਖ ਕੇ ਕੋਲ ਖੜ੍ਹੇ ਸਿੱਖਾਂ ਨੇ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਇਸ ਨੂੰ ਕਿਉਂ ਮਰਵਾ ਦਿੱਤਾ ਹੈ? ਤਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਨਿਮਰਤਾ ਨਾਲ ਕਿਹਾ ਕਿ ਪਹਿਲਾਂ ਇਹ ਸਾਡਾ ਇੱਕ ਲਾਂਗਰੀ ਸੀ ਤੇ ਗੁਰੂ ਘਰ ਦੇ ਲੰਗਰ ਦੀ ਸੇਵਾ ਕਰਦਾ ਸੀ ਤੇ ਹੋਰ ਸਿੱਖਾਂ ਨੂੰ ਕਚੀਚੀਆਂ ਲੈ ਲੈ ਕੇ ਪੈਂਦਾ ਸੀ ਤੇ ਲੰਗਰ ਵਿੱਚ ਰੌਲਾ ਪਾਉਂਦਾ ਰਹਿੰਦਾ ਸੀ ਤੇ ਲੰਗਰ ਵਰਤਾਉਂਦਾ ਲੜਦਾ ਹੀ ਰਹਿੰਦਾ ਸੀ ਤੇ ਕਿਸੇ ਨਾਲ ਮਿੱਠਾ ਨਹੀਂ ਸੀ ਬੋਲਦਾ। ਤੇ ਇੱਕ ਦਿਨ ਇਹ ਕਿਸੇ ਸਿੱਖ ਨਾਲ ਲੜ ਪਿਆ ਤਾਂ ਉਸ ਸਿੱਖ ਨੇ ਕਿਹਾ ਕਿ ਤੂੰ ਸਦਾ ਕਾਂ ਵਾਂਗੂ ਸਾਰਾ ਦਿਨ ਕੁਰਲ ਕੁਰਲ ਕਰਦਾ ਰਹਿੰਦਾ ਹੈ ਤੇ ਲੰਗਰ ਵਿੱਚ ਰੌਲਾ ਪਾਉਂਦਾ ਹੈ। ਤੇ ਉਸ ਸਿੱਖ ਨੇ ਇਸ ਨੂੰ ਸਰਾਪ ਦੇ ਦਿੱਤਾ ਤੇ ਕੁਝ ਸਮਾਂ ਪਾ ਕੇ ਇਸ ਦੀ ਮੌਤ ਹੋ ਗਈ। ਤੇ ਫਿਰ ਉਸ ਸਿੱਖ ਨੇ ਕਾਂ ਦੀ ਜੂਨ ਵਿੱਚ ਜਨਮ ਲਿਆ ਤੇ ਅੱਜ ਸਾਨੂੰ ਵੇਖ ਕੇ ਕਾਂ ਦੀ ਜੂਨੀ ਤੋਂ ਛੁਟਕਾਰਾ ਚਾਹੁੰਦਾ ਹੈ। ਇਹ ਲੰਗਰ ਦੀ ਸੇਵਾ ਕਰਦਾ ਸੀ ਤੇ ਇਸ ਲਈ ਇਸ ਨੂੰ ਆਪਣਾ ਜਾਣ ਕੇ ਇਸ ਨੂੰ ਕਾਂ ਦੀ ਜੂਨ ਤੋਂ ਛੁਟਕਾਰਾ ਦਿੱਤਾ ਹੈ ਤੇ ਇਸ ਦੀ ਮੁਕਤੀ ਕਰ ਦਿੱਤੀ ਹੈ।
ਤੇ ਇਹ ਹੁਣ ਸਵਰਗ ਚਲਾ ਗਿਆ। ਤੇ ਸਿੱਖਾਂ ਨੇ ਗੁਰੂ ਜੀ ਦੇ ਮੂੰਹੋਂ ਇਹ ਸਾਰੀ ਵਾਰਤਾ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਿਆ ਤੇ ਫਿਰ ਗੁਰੂ ਜੀ ਸਿੱਖਾਂ ਸਮੇਤ ਪੂਰਬ ਵਾਲੇ ਪਾਸੇ ਚਲੇ ਗਏ ਤੇ ਉੱਥੇ ਇੱਕ ਵੱਡਾ ਸਾਰਾ ਸਰੋਵਰ ਸੀ ਤੇ ਗੁਰੂ ਜੀ ਉਸ ਸਰੋਵਰ ਦੇ ਪਾਸ ਖੜ੍ਹੇ ਸਨ ਤੇ ਉੱਥੇ ਇੱਕ ਵੱਡਾ ਸਾਰਾ ਸੱਪ ਗੁਰੂ ਜੀ ਵੱਲ ਦੌੜਾ ਆਇਆ ਤੇ ਕੋਲ ਆਣ ਕੇ ਉਸਨੇ ਆਪਣੀ ਫਨ ਚੁੱਕ ਲਈ ਤੇ ਗੁਰੂ ਜੀ ਨੇ ਇੱਕ ਤੀਰ ਖਿੱਚ ਕੇ ਸੱਪ ਨੂੰ ਮਾਰਿਆ ਤੇ ਸੱਪ ਦੀ ਮੌਤ ਹੋ ਗਈ। ਫਿਰ ਗੁਰੂ ਜੀ ਨੇ ਸਾਰਿਆਂ ਨੂੰ ਦੱਸਿਆ ਕਿ ਇਹ ਸੱਪ ਇੱਕ ਘਮੰਡੀ ਮਸੰਦ ਸੀ ਤੇ ਇਹ ਕਦੇ ਵੀ ਪ੍ਰਭੂ ਦਾ ਨਾਮ ਨਹੀਂ ਸੀ ਲੈਂਦਾ। ਗੁਰੂ ਘਰ ਵਿੱਚ ਮਾਇਆ ਬਹੁਤ ਹੁੰਦੀ ਸੀ ਤੇ ਇਸ ਨੇ ਲਾਲਚ ਕਰਕੇ ਬਹੁਤ ਮਾਇਆ ਇਕੱਠੀ ਕਰ ਲਈ ਸੀ ਤੇ ਆਪਣੇ ਅੰਤ ਸਮੇਂ ਮਾਇਆ ਨੂੰ ਯਾਦ ਕਰਦਾ ਹੋਇਆ ਆਪਣੇ ਪ੍ਰਾਣ ਛੱਡ ਗਿਆ। ਫਿਰ ਇਸ ਨੂੰ ਸੱਪ ਦੀ ਜੂਨ ਮਿਲੀ ਤੇ ਅੱਜ ਇਸ ਨੂੰ ਵੀ ਸੱਪ ਦੀ ਜੂਨ ਤੋਂ ਛੁਟਕਾਰਾ ਦੇ ਦਿੱਤਾ ਹੈ। ਸਤਿਨਾਮ ਸ੍ਰੀ ਵਾਹਿਗੁਰੂ।